ਪੂਰੇ punjab ਵਿੱਚ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ। ਅੱਜ ਨੋਮੀਨੇਸ਼ਨ ਦਾ ਆਖਰੀ ਦਿਨ ਹੈ ਅਤੇ ਜੇਕਰ ਇਸ ਵਕਤ ਫਰੀਦਕੋਟ ਵਿੱਚ ਮੌਜੂਦ ਹਾਂ, ਸਭ ਤੋਂ ਪਹਿਲਾਂ ਤੁਹਾਨੂੰ ਇਹ ਜਗ੍ਹਾ ਦਿਖਾ ਦਿੰਦੇ ਹਾਂ। ਐਸੇ ਜਗ੍ਹਾ ਤੇ ਜਿਹੜੀ ਕਿ ਸਭ ਤੋਂ ਪਹਿਲੇ ਘਟਨਾ ਜਿਹੜੀ ਹੈਗੀ ਹੈ ਉਹ ਵਾਪਰੀ ਸੀ, ਜਿਸ ਤੇ ਕਿ ਇੱਕ ਵਿਅਕਤੀ ਨੇ ਆਰੋਪ ਲਗਾਏ ਸੀਗੇ ਕਿ ਉਸ ਦੇ ਕਾਗਜ਼ ਪਾੜ ਕੇ ਜਿਹੜੇ ਨਹਿਰ ਦੇ ਵਿੱਚ ਸੁੱਟ ਦਿੱਤੇ ਨੇ। ਤਾਂ ਉਸ ਤੋਂ ਬਾਅਦ ਗੱਲ ਕੀਤੀ ਜਾਵੇ, ਇੱਕ ਤੁਹਾਨੂੰ ਰਿਐਲਿਟੀ ਇਸ ਵਕਤ ਦੀ ਤਸਵੀਰ ਦਿਖਾ ਦਿੰਦੇ ਹਾਂ। ਵੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਵਿੱਚ ਜਿਹੜੇ ਉਮੀਦਵਾਰ ਨੇ, ਚਾਹੇ ਪੰਚ ਦੇ ਨੇ ਚਾਹੇ ਸਰਪੰਚ ਦੇ ਨੇ, ਉਹ ਇੱਥੇ ਪਹੁੰਚੇ ਹੋਏ ਨੇ ਅਤੇ ਆਪਣੀ ਵਾਰੀ ਦਾ ਇੰਤਜ਼ਾਰ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਤਾਂ ਬਿਲਕੁਲ, ਹਾਂਜੀ, ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵਕਤ। ਤਾਂ ਇਹ ਤਸਵੀਰਾਂ ਫਰੀਦਕੋਟ ਦੀਆਂ ਨੇ, ਜਿੱਥੇ ਕਿ ਇਸ ਵਕਤ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ ਅਤੇ ਹਾਲ ਦੀ ਘੜੀ ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵਕਤ। ਤਾਂ ਇਹ ਤਮਾਮ ਲੋਕ ਜਿਹੜੇ ਨੇ ਕਾਗਜ਼ ਭਰਨ ਦੇ ਲਈ ਇੱਥੇ ਪਹੁੰਚੇ ਹੋਏ ਨੇ ਅਤੇ ਵੱਡੀ ਗਿਣਤੀ ਵਿੱਚ ਇਸ ਵਕਤ ਲੋਕ ਜਿਹੜੇ ਨੇ ਉਤਸ਼ਾਹ ਦਿਖਾ ਰਹੇ ਨੇ ਇਹਨਾਂ ਚੋਣਾਂ ਨੂੰ ਲੈ ਕੇ। ਤਾਂ ਤੁਹਾਨੂੰ ਅੰਦਰਲੇ ਪਾਸੇ ਲੈ ਕੇ ਚੱਲਦੇ ਹਾਂ। ਤਾਂ ਤਸਵੀਰ ਇਸ ਵਕਤ ਤੁਸੀਂ ਵੇਖ ਸਕਦੇ ਹੋ, ਪੁਲਿਸ ਵੱਲੋਂ ਪੁਖਤਾ ਇੰਤਜ਼ਾਮਾਤ ਜਿਹੜੇ ਨੇ ਉਹ ਕੀਤੇ ਗਏ ਨੇ ਅਤੇ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ। ਬਾਈ ਜੀ, ਕਿਹੜਾ ਪਿੰਡ ਤੁਹਾਡਾ?
ਆਪਣਾ ਡੋੜ ਹੈ ਜੀ।
ਕਿਵੇਂ, ਠੀਕ ਠਾਕ ਚੱਲ ਰਿਹਾ?
ਬਹੁਤ ਵਧੀਆ ਜੀ।
ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਪਹਿਲੀ ਵਾਰ ਵੇਖਿਆ ਏਡੀ ਸ਼ਾਂਤੀਮਈ ਇਲੈਕਸ਼ਨ ਹੋ ਰਿਹਾ, ਨਹੀਂ ਤਾਂ ਅੱਗੇ ਗੁੰਡਾਗਰਦੀ ਹੁੰਦੀ ਸੀ। ਇਹੋ ਜਿਹੀ ਸਰਕਾਰ ਆਮ ਲੋਕਾਂ ਨੂੰ ਇਨਸਾਫ ਦੇ ਰਹੀ ਹੈ ਔਰ ਇਲੈਕਸ਼ਨ ਦਾ ਸਹੀ ਮਤਲਬ ਹੀ ਇਹ ਹੈ ਵੀ ਤੁਸੀਂ ਚੰਗੀ ਤਰ੍ਹਾਂ ਹਨਾ ਕਿਸੇ ਨਾਲ ਧੱਕਾ ਨਾ ਕਰੋ। ਮੈਂ ਆਮ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਆ ਖੜਾ, ਮਤਲਬ ਮੈਂ ਵੀ ਫੋਨ ਮਾਰ ਕੇ ਉੱਥੇ ਸਿੱਧਾ ਜਾ ਸਕਦਾ, ਪਰ ਸਾਡੇ ਉਸੂਲ ਆ, ਅਸੀਂ ਇਹ ਚਾਹੁੰਦੇ ਵੀ ਲੋਕਾਂ ਨੂੰ ਵਿਖਾਉਣਾ ਚਾਹੁੰਦੇ ਵੀ ਕਿ ਅਸੀਂ ਚੰਗਾ ਇੱਕ ਲਾਈਨ ਮੁਤਾਬਕ, ਜਿਵੇਂ ਬਾਹਰਲੇ ਮੁਲਕ ਦੀ ਗੱਲ ਕਰ ਰਹੇ ਹਾਂ, ਉੱਥੇ ਲਾਈਨ 'ਚ ਕੰਮ ਚੱਲਦਾ, ਇੱਥੇ ਆਪਾਂ ਨੇ ਵੀ ਧੱਕੇ ਨਾ ਕਰਾਈਏ। ਅਸੀਂ ਉਹ ਗੱਲਾਂ ਛੱਡ ਕੇ ਅਸੀਂ ਉਹ ਸਿਸਟਮ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਚੰਗਾ ਸਿਸਟਮ ਆਵੇ, ਚੰਗੇ ਲੋਕ ਆਉਣ ਤੇ ਲੋਕਾਂ ਦਾ।
ਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਮਮਾਰਾ ਜੀ। ਵਧੀਆ ਚੱਲਦਾ ਜੀ। ਹਾਂ ਜੀ, ਨੰਬਰ ਆਇਆ ਸਾਡਾ, ਹੁਣ ਨੰਬਰ ਨਾਲ ਜਾਵਾਂਗੇ।
ਬਿਲਕੁਲ, ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ। ਕੁਝ ਹੋਰ ਨੌਜਵਾਨ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਗਤਾਰ ਸਿੰਘ ਹੈ ਜੀ ਆਪਣਾ ਨਾਮ।
ਹਾਂਜੀ, ਕਿਹੜੇ ਪਿੰਡ ਦੇ ਹੋ?
ਅਸੀਂ ਪਿੰਡ ਚਰਨੀਆਂ ਤੋਂ ਆਏ ਜੀ।
ਕੋਈ ਸਮੱਸਿਆ ਆ ਰਹੀ ਹੈ?
ਸਮੱਸਿਆ ਆ ਰਹੀ ਹੈ ਜੀ। ਅਸੀਂ ਪੰਜ ਅੱਠ ਅੱਠ ਬੰਦੇ ਆ ਰਹੇ ਸੀ ਨਾਲ ਗੱਡੀ ਨਾਲ, ਠੀਕ ਹੈ ਜੀ। ਗੱਡੀ 'ਚ ਫਾਈਲਾਂ ਕੱਢ ਕੇ ਆ ਰਹੇ ਸੀਗੇ ਤੇ ਸਾਡੇ ਉਹਨਾਂ ਫਾਈਲਾਂ ਜਦੋਂ ਆ ਕੇ ਹੱਥਾਂ 'ਚ ਖੋਹ ਕੇ ਖੋਹ ਕੇ ਲੈ ਗਏ ਬੰਦੇ ਨੇ।
ਕੌਣ ਲੈ ਗਿਆ ਖੋਹ ਕੇ?
ਮੁੰਡੇ ਸੀਗੇ, ਅੱਠ ਅੱਠ ਮੁੰਡੇ ਸੀਗੇ, ਅੱਠ ਨੌ ਮੁੰਡੇ ਸੀਗੇ, ਖੋਹ ਕੇ ਲੈ ਗਏ ਤੇ ਸਾਨੂੰ ਦੋ ਬੁੜੀਆਂ ਸੀਗੀਆਂ, ਉਹਨਾਂ ਦੀ ਫਾਈਲਾਂ ਬਚ ਗਈਆਂ ਤੇ ਜਿਹੜੇ ਬੰਦੇ ਕੋਲ ਫਾਈਲਾਂ ਸੀਗੀਆਂ ਉਹ ਖੋਹ ਕੇ ਲੈ ਗਏ। ਇੱਕ ਸਰਪੰਚੀ ਦੀ ਫਾਈਲ ਸੀ, ਇੱਕ ਮੈਂਬਰੀ ਦੀ ਫਾਈਲ ਸੀਗੀ, ਦੋ ਖੋਹ ਕੇ ਲੈ ਗਏ ਮੈਂ ਤੇ ਪੁਲ ਤੇ ਖੋਹੀਆਂ ਫਾਈਲਾਂ ਉਹਨਾਂ ਨੇ।
ਐਸੇ ਪੁਲ ਤੇ ਖੋਈਆਂ ਨੇ?
ਹਾਂਜੀ, ਇਸੇ ਪੁਲ ਤੇ ਖੋਈਆਂ। ਅਸੀਂ ਮਗਰ ਲੱਗਣ ਦੀ ਕੋਸ਼ਿਸ਼ ਕੀਤੀ, ਬੰਦੇ ਤੁਰ ਕੇ ਸੀਗੇ ਬੰਦੇ। ਅਸੀਂ ਮਗਰ ਤੁਰ ਕੇ ਲੱਗਣ ਦੀ ਕੋਸ਼ਿਸ਼ ਕੀਤੀ, ਪਰ ਬੰਦੇ ਥੋੜ੍ਹੇ ਜ਼ਿਆਦਾ ਸੀਗੇ, ਸਾਡੇ ਕੋਲ ਭੱਜ ਨਹੀਂ ਹੋਇਆ, ਬੰਦੇ ਨਹੀਂ ਫੜੇ ਗਏ ਸਾਡੇ ਕੋਲ।
ਐਸੇ ਜਗ੍ਹਾ ਦੇ ਉੱਤੇ ਦੂਜੀ ਘਟਨਾ ਹੋ ਗਈ ਇਸ ਤਰੀਕੇ ਦੀ, ਪਹਿਲੇ ਵੀ ਹੋਈ ਹੈ।
ਪੁਲ ਦੇ ਉੱਤੇ ਹੋਈ ਹੈ, ਜਮਾਂ ਪੁਲ ਦੇ ਉੱਤੇ। ਹਾਂਜੀ।
ਪੁਲਿਸ ਪ੍ਰਸ਼ਾਸਨ ਐਸੀ ਮੌਕੇ ਤੇ?
ਉਦੋਂ ਤੱਕ ਨਹੀਂ ਆਇਆ, ਬਾਅਦ ਚ ਜਦੋਂ ਮੌਕੇ ਜਦੋਂ ਥੋੜ੍ਹੇ ਬਾਅਦ ਬਈ ਅੱਧਾ ਘੰਟਾ ਤੱਕ ਮੰਨ ਕੇ ਫਿਰ ਬਾਅਦ ਚ ਆਏ ਆ।
ਤੇ ਕੁਝ ਗੱਲਬਾਤ ਹੋਈ ਕੋਈ ਇਹਨਾਂ ਨਾਲ?
ਹਾਂ, ਨਾਲ ਗੱਲਬਾਤ ਹੋਈ ਹੈ, ਨਾਲ ਬਿਆਨ ਹੋ ਕਾਰਵਾਈ ਕਰ ਰਹੇ ਆ। ਹਾਂਜੀ ਹਾਂਜੀ।
ਤੁਸੀਂ ਨਾਲ ਸੀ ਇਹਨਾਂ ਦੇ?
ਹਾਂਜੀ ਹਾਂਜੀ, ਨਾਲ ਹੀ ਸੀਗੇ ਜੀ। ਤੇ ਇਹ ਨਾ ਜੀ ਆਪਣਾ ਧੱਕਾ ਬਹੁਤ ਜ਼ਿਆਦਾ ਕਰ ਰਹੇ ਜੀ, ਇਹ ਚਾਹੀਦਾ ਨਹੀਂ। ਇਹ ਗੱਲ ਤੋਂ ਆਪਾਂ ਸਹੀ ਤਰੀਕੇ ਨਾਲ ਚਾਹੀਦਾ ਜੀ। ਹਰੇਕ ਬੰਦੇ ਨੂੰ ਇਹ ਅਧਿਕਾਰ ਹੈ ਇਹ, ਤੇ ਕੀਤਾ ਹੀ ਧੱਕਾ ਹੀ ਹੈ ਸਰਕਾਰ ਨੇ। ਠੀਕ ਹੈ ਜੀ।
ਬਿਲਕੁਲ, ਇਹ ਤਸਵੀਰ ਤੁਸੀਂ ਵੇਖ ਰਹੇ ਸੀਗੇ, ਇਹਨਾਂ ਦੀ ਫਾਈਲ ਜਿਹੜੀ ਹੈਗੀ ਹੈ ਪਿਛਲੇ ਮਹਿਜ 100 ਮੀਟਰ ਦੂਰ ਤੇ ਪੁਲ ਹੈਗਾ ਹੈ, ਇੱਥੋਂ ਕੀ ਫਾਈਲ ਤੁਹਾਨੂੰ ਅਸੀਂ ਸ਼ੁਰੂ ਵਿੱਚ ਦੱਸਿਆ ਕਿ ਇਸ ਜਗ੍ਹਾ ਤੇ ਪਹਿਲੇ ਵੀ ਘਟਨਾ ਹੋ ਚੁੱਕੀ ਹੈ, ਉਸ ਤੋਂ ਬਾਅਦ ਦੂਜੀ ਘਟਨਾ ਅੱਜ ਹੋਈ ਹੈ, ਜਿਸ ਵਿੱਚ ਕਿ ਇਹਨਾਂ ਦੀ ਫਾਈਲ ਜਿਹੜੀ ਹੈਗੀ ਦੱਸਦੇ ਨੇ ਕਿ ਉਹ ਖੋਹ ਕੇ ਲੈ ਗਏ ਨੇ। ਤਾਂ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਇੱਥੇ ਜੁਟਿਆ ਹੋਇਆ ਹੈ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਇਕੱਠੇ ਨਹੀਂ ਹੋਣ ਦਿੱਤਾ ਜਾ ਰਿਹਾ, ਤਾਂ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਰੱਖਿਆ ਜਾ ਸਕੇ ਉਸ ਨੂੰ ਲੈ ਕੇ। ਬਾਈ ਜੀ, ਤੁਹਾਡਾ ਕਿਹੜਾ ਪਿੰਡ ਹੈ?
ਹਾਂਜੀ। ਨਹੀਂ ਸਰ, ਠੀਕ ਠਾਕ ਨਹੀਂ, ਸਾਡੇ ਨਾਲ ਧੱਕਾ ਹੋ ਗਿਆ ਜੀ। ਸਾਡੀ ਪਾਰਟੀ ਦੇ ਸਰਜੀਤ ਸਿੰਘ ਸਰਪੰਚ ਉੱਠੇ ਜੀ।
ਜਿਹੜਾ ਮੁੰਡਾ ਅੰਦਰ ਸੀ?
ਹਾਂਜੀ। ਉਹਨਾਂ ਦੀਆਂ ਦੋ ਬੰਦਿਆਂ ਦੀਆਂ ਫਾਈਲਾਂ ਸਾਡੀਆਂ ਖੋਹ ਕੇ ਲੈ ਗਏ ਆ, ਕਿਰਪਾਲ ਸਿੰਘ ਤੇ ਕ੍ਰਿਸ਼ਨ ਸਿੰਘ ਦੀਆਂ।
ਪਤਾ ਲੱਗਿਆ ਕੌਣ ਸੀ ਬੰਦੇ?
ਨਹੀਂ ਜੀ, ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ, ਵਿਰੋਧੀ ਪਾਰਟੀ ਦੇ ਬੰਦੇ ਸੀ, ਉਹ ਲੈ ਗਏ ਖੋਹ ਕੇ।
ਠੀਕ ਹੈ, ਬਿਲਕੁਲ ਵੇਖ ਸਕਦੇ ਹੋ ਦੂਜੀ ਘਟਨਾ ਜਿਹੜੀ ਹੈਗੀ ਹੈ ਫਰੀਦਕੋਟ ਵਿੱਚ ਇਹ ਹੋਈ ਹੈ, ਜਿਸ ਵਿੱਚ ਕਿ ਕਾਗਜ਼ ਜਿਹੜੇ ਨੇ ਇਹਨਾਂ ਦੇ ਖੋਹ ਕੇ ਲੈ ਗਏ ਨੇ। ਇਸ ਵਕਤ ਵੇਖ ਸਕਦੇ ਹੋ ਤੁਸੀਂ, ਜਿਹੜਾ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ ਕਿਸੇ ਨੂੰ ਤਾਂ ਕਿ ਕੋਈ ਪਰੇਸ਼ਾਨੀ ਨਾ ਹੋਵੇ। ਪਰ ਦੂਜੀ ਘਟਨਾ ਜਿਹੜੀ ਹੋਈ, ਚਿੰਤਾ ਦਾ ਵਿਸ਼ਾ ਜ਼ਰੂਰ ਹੈਗਾ ਹੈ ਕਿ ਬਿਲਕੁਲ ਜੋ ਆਰਓ ਸੈਂਟਰ ਹੈਗਾ ਉਸ ਦੇ ਨਜ਼ਦੀਕ ਤੋਂ ਜਿਹੜੀ ਫਾਈਲਾਂ ਜਿਹੜੀਆਂ ਨੇ ਉਹ ਖੋਹੀਆਂ ਜਾ ਰਹੀਆਂ। ਤਾਂ ਇਸ ਪਾਸੇ ਜਿਹੜਾ ਹੈਗਾ ਕਾਗਜ਼ ਅੰਦਰ ਜਮ੍ਹਾਂ ਹੋ ਰਹੇ ਨੇ, ਉਸ ਪਾਸੇ ਤੁਹਾਨੂੰ ਲੈ ਕੇ ਚੱਲਦੇ ਹਾਂ, ਤਾਂ ਵੇਖਦੇ ਹਾਂ ਕਿ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਹੈਗੀ ਚੱਲ ਰਹੀ ਹੈ। ਤਾਂ ਬਿਲਕੁਲ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ, ਇਹ ਆਰਓ ਆਫਿਸ ਹੈ, ਰਿਟਰਨਿੰਗ ਆਫਿਸਰ ਦਾ ਰੂਮ ਜਿਹੜਾ ਹੈਗਾ ਇਸ ਪਾਸੇ ਹੈ, ਜਿੱਥੇ ਕਿ ਕਾਗਜ਼ ਜਿਹੜੇ ਨੇ ਇਸ ਵਕਤ ਜਮ੍ਹਾਂ ਕੀਤੇ ਜਾ ਰਹੇ ਨੇ। ਬਾਈ ਜੀ, ਕਾਗਜ਼ ਜਮ੍ਹਾਂ ਕਰਾਉਣ ਆਏ ਹੋ? ਹਾਂ, ਦਿਖਾਉਂਦੇ ਹਾਂ ਅੰਦਰ ਦੀ ਤਸਵੀਰਾਂ ਜਿਹੜੀਆਂ ਨੇ ਕਿਸ ਤਰੀਕੇ ਦੀਆਂ ਨੇ, ਕਾਗਜ਼ ਜਿਹੜੇ ਨੇ ਉਹ ਜਮ੍ਹਾਂ ਹੋ ਰਹੇ ਨੇ, ਤਾਂ ਕੋਈ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਜਾਂ ਫਿਰ ਨਹੀਂ। ਤਾਂ ਜੋ ਪਤਾ ਜਾਣਕਾਰੀ ਸਾਹਮਣੇ ਆਈ ਹੈ ਕਿ ਇਸ ਵਕਤ ਜਿਹੜਾ ਹੈਗਾ, ਇਸ ਵਕਤ ਕਾਗਜ਼ ਜਿਹੜੇ ਨੇ ਇਸ ਪਾਸੇ ਜਮ੍ਹਾਂ ਹੋ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਆਫਿਸ ਹੈ ਔਰ ਆਫਿਸ ਜਿੱਥੇ ਕਿ ਇਸ ਵਕਤ ਕਾਰਵਾਈ ਚੱਲ ਰਹੀ ਹੈ ਅਤੇ ਕਾਗਜ਼ ਜਿਹੜੇ ਨੇ ਲੋਕਾਂ ਦੇ ਜਮ੍ਹਾਂ ਕੀਤੇ ਜਾ ਰਹੇ ਨੇ। ਤਾਂ ਬਿਲਕੁਲ ਤਸਵੀਰਾਂ ਤੁਸੀਂ ਇਸ ਵਕਤ ਫਰੀਦਕੋਟ ਤੇ ਵੇਖਦੇ ਜਿੱਥੇ ਕਿ ਅੱਜ ਆਖਰੀ ਦਿਨ ਲੋਕੀ ਭਾਰੀ ਉਤਸ਼ਾਹ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਚਿੰਤਾ ਦਾ ਵਿਸ਼ਾ ਇਹ ਹੈਗਾ ਕਿ ਕੁਝ ਲੋਕਾਂ ਦੀ ਫਾਈਲ ਜਿਹੜੀ ਹੈਗੀ ਉਹ ਖੋਈ ਗਈ ਹੈ, ਜਿਸ ਨੂੰ ਲੈ ਕੇ ਇਸ ਵਕਤ ਪੁਲਿਸ ਪ੍ਰਸ਼ਾਸਨ ਕਾਰਵਾਈ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਫਰੀਦਕੋਟ ਤੋਂ DainikSavera ਲਈ ਸੂਰਜ ਪ੍ਰਕਾਸ਼।